ਪੀਓਕੇ 'ਚ ਭਾਰਤ ਵੱਲੋਂ ਸਰਜੀਕਲ ਸਟ੍ਰਾਈਕ ਤੋਂ ਬਾਅਦ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਅਜੇ ਵੀ ਤਣਾਅ ਦਾ ਮਾਹੌਲ ਹੈ ਤੇ ਇਸੇ ਤਣਾਅ ਦੇ ਵਿਚਕਾਰ ਸਰਹੱਦੀ ਪਿੰਡਾਂ ਵਿੱਚ ਵਸਦੇ ਲੋਕਾਂ ਦੀ ਸਾਰ ਲੈਣ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ Pathankot ਅਤੇ Gurdaspur ਦੇ ਸਰਹੱਦੀ ਪਿੰਡਾਂ ਵਿੱਚ ਪਹੁੰਚੇ। ਕਿਸਾਨਾਂ ਦੇ ਸਰਹੱਦ ਪਾਰ ਖੇਤ ਵਾਹੁਣ ਅਤੇ ਫਸਲਾਂ ਦੀ ਰਾਖੀ ਨੂੰ ਲੈ ਕੇ ਮੁੱਖ ਮੰਤਰੀ ਨੇ ਕਿਹਾ ਕਿ ਪਾਕਿਸਤਾਨ ਵੱਲ ਜਾਂਦੇ ਕਿਸਾਨਾਂ ਨੂੰ ਫਸਲਾਂ ਦੀ ਰਾਖੀ ਕਰਨ ਦੇ ਵਿੱਚ ਕੋਈ ਅੜਚਣ ਨਹੀਂ ਆਉਣ ਦਿੱਤੀ ਜਾਵੇਗੀ। ਇਸ ਸੰਬੰਧੀ ਬੀਐਸਐਫ ਨੂੰ ਵੀ ਨਿਰਦੇਸ਼ ਦਿੱਤੇ ਗਏ ਨੇ।
ਕੱਲ੍ਹ ਸ਼ਾਮ ਨੂੰ ਹੋਮ ਮਿਨਿਸਟਰ ਸਾਹਿਬ ਨਾਲ ਮੇਰੀ ਗੱਲ ਹੋਈ ਹੈ। ਉਹਨਾਂ ਨੇ ਬੀਐਸਐਫ ਵਾਲਿਆਂ ਨੂੰ ਹਦਾਇਤ ਦਿੱਤੀ ਹੈ ਕਿ ਕਿਸਾਨ ਨੂੰ ਆਪਣੀ ਫਸਲ ਕੱਟਣ, ਵੱਢਣ ਜਾਂ ਉਹਦੀ ਨਿਗਰਾਨੀ ਕਰਨ ਜਾਂ ਉਹਦੇ ਉਹਦੀ ਪਰਵਰਿਸ਼ ਕਰਨ ਕਿਸੇ ਕਿਸਮ ਦੀ ਕੋਈ ਰੁਕਾਵਟ ਨਹੀਂ।
ਦੂਜੇ ਪਾਸੇ ਤਣਾਅ ਦੇ ਹਾਲਾਤਾਂ ਨੂੰ ਵੇਖਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਨਵੰਬਰ ਦੇ ਵਿੱਚ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਲਈ ਜਥਾ ਪਾਕਿਸਤਾਨ ਨਹੀਂ ਭੇਜਿਆ ਜਾਵੇਗਾ। ਹਾਲਾਂਕਿ ਆਖਰੀ ਫੈਸਲਾ ਉਸ ਵੇਲੇ ਦੇ ਹਾਲਾਤਾਂ ਮੁਤਾਬਕ ਲਿਆ ਜਾਵੇਗਾ।
ਇਹਨਾਂ ਹਾਲਾਤਾਂ ਦੇ ਵਿੱਚ ਜਥੇ ਜਾਣਗੇ ਜੀ ਪਾਕਿਸਤਾਨ ਦੇ ਵਿੱਚ?
ਅਜੇ ਕੋਈ ਪੋਸਿਬਿਲਿਟੀ ਨਹੀਂ।
ਅਜੇ ਨਹੀਂ ਕੀਤੇ।
ਅਜੇ ਹਾਲਾਤਾਂ ਦੇ ਮੱਦੇ ਅਜੇ ਹਾਲਾਤ ਦੇਖ ਰਹੇ ਹਾਂ, ਕਿਉਂਕਿ ਜਥੇ ਜਾਣੇ ਨੇ ਜੀ ਇੱਕ ਮਹੀਨੇ ਬਾਅਦ। ਜਿਹੋ ਜਿਹੇ ਹਾਲਾਤ ਬਣਨਗੇ, ਉਹੋ ਜਿਹਾ ਫੈਸਲਾ ਕੀਤਾ ਜਾਊਗਾ। ਵੈਸੇ ਫਿਲਹਾਲ ਅਜੇ ਕੋਈ ਉਮੀਦ ਨਹੀਂ।